ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਜਦੋਂ ਅਸੀਂ ਅਰਦਾਸ ਕਰਦੇ ਹਾਂ ਤਾਂ ਅਰਦਾਸ ਦੇ ਵਿੱਚ ਇੱਕ ਸ਼ੱਕ ਪੈਦਾ ਹੋ ਜਾਂਦਾ ਵੀ ਪਤਾ ਨਹੀਂ ਅਰਦਾਸ ਪੂਰੀ ਹੋਊਗੀ ਜਾਂ ਨਹੀਂ ਹੋਊਗੀ। ਇਹ ਲਗਭਗ ਮੈਨੂੰ ਲੱਗਦਾ ਹੈ ਵੀ ਸਾਰਿਆਂ ਦੇ ਮਨ ਦੇ ਵਿੱਚ ਇਹ ਵਿਚਾਰ ਆਉਂਦਾ ਹੈ ਵੀ ਪਤਾ ਨਹੀਂ ਅਰਦਾਸ ਵਾਹਿਗੁਰੂ ਅੱਗੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਕਰਦੇ ਹਾਂ, ਪਰ ਪਤਾ ਨਹੀਂ ਹੁਣ ਇਹ ਪੂਰੀ ਹੋਊਗੀ ਜਾਂ ਨਹੀਂ ਹੋਊਗੀ। ਇਹ ਸ਼ੱਕ ਹੈ ਜਿਹੜਾ ਉਹ ਬਹੁਤ ਤੰਗ ਕਰਦਾ ਹੈ, ਹੋਊਗੀ ਕਦੇ ਹਾਂ ਕਦੇ ਨਾ, ਕਦੇ ਹਾਂ ਜਾਂ ਕਦੇ ਨਾ। ਤਾਂ ਅੱਜ ਆਪਾਂ ਜਿਹੜੀ ਹੈ ਡਾਕਟਰ ਜਸਵੰਤ ਸਿੰਘ ਨੇਕੀ ਦੀ ਬੁੱਕ ਅਰਦਾਸ, ਉਸ ਦੇ ਵਿੱਚੋਂ ਆਪਾਂ ਇਹ ਜਿਹੜਾ ਹੈ ਉੱਤਰ ਲਵਾਂਗੇ। ਉਹਨਾਂ ਨੇ gurbani ਦੇ ਵਿੱਚੋਂ ਜੋ ਉੱਤਰ ਲੱਭਿਆ ਹੈ ਕਿ ਕਿਸ ਤਰ੍ਹਾਂ ਅਸੀਂ ਅਰਦਾਸ ਵਾਹਿਗੁਰੂ ਦੇ ਚਰਨਾਂ 'ਚ ਕਰੀਏ ਤੇ ਸਾਡਾ ਮਨ ਨਾ ਡੋਲੇ, ਤੇ ਜਦੋਂ ਅਸੀਂ ਅਰਦਾਸ ਕਰਦੇ ਹਾਂ ਤੇ ਸਾਡਾ ਭਰੋਸਾ ਨਹੀਂ ਬਣਦਾ, ਸ਼ੰਕਾ ਦੇ ਵਿੱਚ ਆ ਜਾਂਦੇ ਹਾਂ, ਸ਼ੱਕ ਦੇ ਵਿੱਚ ਆ ਜਾਂਦੇ ਹਾਂ, ਤਾਂ ਫਿਰ ਉਸ ਸਮੇਂ ਇਸ ਡੋਲਦੇ ਹੋਏ ਮਨ ਨੂੰ ਕਿਵੇਂ ਖੜਾਇਆ ਜਾਵੇ ਤੇ ਕਿਸ ਤਰ੍ਹਾਂ ਭਰੋਸਾ ਬਣੇ ਕਿ ਅਰਦਾਸ ਸਾਡੀ ਹੈ ਜਿਹੜੀ ਉਹ ਪੂਰੀ ਹੋਊਗੀ। ਤਾਂ ਆਓ ਜੁੜਦੇ ਹਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਇਸ ਬਾਰੇ ਕੀ ਜਿਹੜਾ ਹੈ ਦੱਸਦੇ ਹਨ। ਤਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਕਹਿੰਦੇ ਹਨ ਕਿ ਅਰਦਾਸ ਜਿਹੜੀ ਹੈ ਉਹ ਸਭ ਤੋਂ ਪਹਿਲਾਂ ਤਾਂ ਆਪਾਂ ਸਮਝੀਏ ਵੀ ਅਰਦਾਸ ਦਾ ਮਤਲਬ ਇਹ ਨਹੀਂ ਵੀ ਮੰਗਣਾ ਹੀ ਹੈ, ਮੈਨੂੰ ਉਹ ਦੇ ਦਿਓ ਉਹ ਦੇ ਦਿਓ, ਪਰਮਾਤਮਾ ਕੋਲੋਂ ਮੰਗਣਾ ਹੀ ਹੈ। ਅਰਦਾਸ ਦਾ ਮਤਲਬ ਇਹ ਹੈ। ਅਰਦਾਸ ਦਾ ਮਤਲਬ ਮੰਗਣਾ ਨਹੀਂ ਹੈ। ਅਸਲ 'ਚ ਅਰਦਾਸ ਦਾ ਮਤਲਬ ਹੈ ਉਸ ਦੇ ਨਾਲ ਗੂੜ੍ਹੀ ਪ੍ਰੀਤ ਪੈ ਜਾਣਾ, ਕਿਉਂਕਿ ਅਰਦਾਸ ਤੋਂ ਬਿਨਾਂ ਉਹਦੇ ਨਾਲ ਪ੍ਰੀਤ ਨਹੀਂ ਪੈ ਸਕਦੀ, ਉਹਦੇ ਨਾਲ ਪਿਆਰ ਨਹੀਂ ਪੈ ਸਕਦਾ। ਜਿਹੜੇ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ ਉਸ ਦੇ ਨਾਲ ਪਿਆਰ ਨਹੀਂ ਪੈ ਸਕਦਾ। ਤੇ ਜੇ ਅਸੀਂ ਉਸ ਦੇ ਨਾਲ ਪਿਆਰ ਪਾਉਣਾ ਹੈ ਤਾਂ ਫਿਰ ਮਨ ਦੀ ਜਿਹੜੀ ਹੈ ਗਹਿਰਾਈਆਂ ਤੋਂ ਤੇ ਰੂਹ ਦਾ ਜਿਹੜਾ ਗੀਤ ਹੈ ਤੇ ਆਤਮਾ ਦੀ ਜਿਹੜੀ ਬਹਿਬਲਤਾ, ਜਿੱਥੋਂ ਬੜਾ ਭਿੱਜ ਕੇ ਜਦੋਂ ਮਨ ਜਿਹੜਾ ਬਹੁਤ ਜ਼ਿਆਦਾ ਭਿੱਜ ਕੇ ਜਦੋਂ ਉਸ ਦੇ ਨਾਲ ਜੁੜ ਜਾਂਦਾ ਹੈ ਜਦੋਂ, ਤਾਂ ਇੱਕ ਸੱਚੀ ਪ੍ਰੀਤ। ਉਵੇਂ ਤਾਂ ਕਹਿੰਦੇ ਆ ਆਵਾਜ਼ ਹੈ ਜਿਹੜੀ, ਜਿਵੇਂ ਅਸੀਂ ਆਪਾਂ ਅਰਦਾਸ ਕਰਦੇ ਹਾਂ ਸ਼ਬਦਾਂ ਦੇ ਵਿੱਚ ਅਰਦਾਸ, ਤਾਂ ਉਹ ਅਰਦਾਸ ਕਿੱਥੋਂ ਤੱਕ ਪਹੁੰਚ ਜਾਊਗੀ? ਦਸ ਫੁੱਟ, ਪੰਦਰਾਂ ਫੁੱਟ, ਵੀਹ ਫੁੱਟ ਤੱਕ ਸਾਡੀ ਆਵਾਜ਼ ਆ ਸਕਦੀ ਹੈ, ਪਰ ਇੱਕ ਸਿੱਧੀ ਤਾਰ ਉਸ ਪਰਮਾਤਮਾ ਦੇ ਨਾਲ ਜੁੜ ਜਾਣੀ, ਇਹ ਹੈ ਸੱਚੀ ਪ੍ਰੀਤ। ਅਰਦਾਸ ਸਾਨੂੰ ਉੱਥੇ ਲੈ ਜਾਂਦੀ ਹੈ, ਸਿੱਧੀ ਜਿਹੜੀ ਉਹਦੇ ਨਾਲ ਜੁੜ ਜਾਂਦੀ ਹੈ। ਇਹ ਆਪਾਂ ਕਹਿ ਦਈਏ ਵੀ ਸ਼ਬਦ ਇੰਨੇ ਗਹਿਰੇ ਨਹੀਂ ਹੋਣੇ ਚਾਹੀਦੇ ਜਿੰਨੀ ਮਨ ਦੀ ਗਹਿਰਾਈ ਦੇ ਵਿੱਚੋਂ ਜਿਹੜੀ ਉਹਦੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ, ਉਹਦੇ ਚਰਨਾਂ 'ਚ ਅਰਦਾਸ ਹੋਣੀ ਚਾਹੀਦੀ ਹੈ। ਭਾਵ ਜਦੋਂ ਮਨ ਦੀਆਂ ਗਹਿਰਾਈਆਂ ਦੇ ਵਿੱਚੋਂ ਜਿਹੜੀ ਆਵਾਜ਼ ਨਿਕਲਦੀ ਹੈ, ਉਹਦੇ ਪਿਆਰ ਦੇ ਵਿੱਚ ਭਿੱਜ ਕੇ ਹਰ ਪਾਸਿਓਂ ਨਾਤਾ ਤੋੜ ਕੇ ਜਦੋਂ ਮਨ ਦੀਆਂ ਗਹਿਰਾਈਆਂ ਤੋਂ, ਆਤਮਾ ਦੀ ਰੂਹ ਤੋਂ, ਜਿਹੜੀ ਬਹਿਬਲਤਾ ਤੋਂ ਰੂਹ ਦਾ ਜਿਹੜਾ ਗੀਤ ਹੈ ਜਿਹੜਾ, ਉਹ ਫਿਰ ਆਵਾਜ਼ ਉਸ ਪਰਮਾਤਮਾ ਤੱਕ ਪਹੁੰਚਦੀ ਹੈ ਤੇ ਉਸ ਅਰਦਾਸ ਦੇ ਵਿੱਚ ਜੋ ਅਸੀਂ ਮੰਗਦੇ ਹਾਂ ਉਹ ਫਿਰ ਸਾਨੂੰ ਮਿਲ ਜਾਂਦਾ ਹੈ। ਹੁਣ ਜਿਹੜਾ ਅਰਦਾਸ ਦੇ ਵਿੱਚ ਸਾਨੂੰ ਮਿਲਦਾ ਹੈ, ਹੁਣ ਜਿਸ ਨੂੰ ਕਹਿੰਦੇ ਆ ਵੀ ਮੇਰੀ ਅਰਦਾਸ ਪੂਰੀ ਹੋ ਗਈ, ਹੁਣ ਜਿਸ ਦੀ ਅਰਦਾਸ ਪੂਰੀ ਹੋ ਜਾਂਦੀ ਹੈ ਤਾਂ ਉਸ ਨੂੰ ਇੱਕ ਗੱਲ ਜ਼ਰੂਰ ਪਤਾ ਲੱਗ ਜਾਂਦੀ ਹੈ ਕਿ ਜਦੋਂ ਉਸਨੇ ਅਰਦਾਸ ਕੀਤੀ ਤੇ ਮਨ ਦੀ ਜਿਹੜੀਆਂ ਗਹਿਰਾਈਆਂ ਤੋਂ ਆਵਾਜ਼ ਨਿਕਲੀ ਉਸ ਤੱਕ ਪਹੁੰਚੀ, ਸਮਝ ਲਓ ਉਹੀ ਕੁੰਜੀ ਹੈ ਜਿਹੜੀ ਉਹਦੀ ਦਰਗਾਹ ਦਾ ਜਿਹੜਾ ਗੇਟ ਖੋਲ੍ਹ ਦਿੰਦੀ ਹੈ, ਉਹ ਕੁੰਜੀ ਹੈ। ਭਾਵ ਉਹ ਜਿਹੜੀ ਮਨ ਦੀ ਜਿਹੜੀ ਤਾਕੜਾ ਹੈ, ਜਿਹੜੀ ਮਨ ਦਾ ਜਿਹੜਾ ਦਰਵਾਜ਼ਾ ਹੈ ਜਿਵੇਂ ਖੁੱਲ੍ਹਦਾ ਹੈ, ਸਮਝ ਲੈਣਾ ਉਹ ਕੁੰਜੀ ਹੈ, ਉਹਦੀ ਦਰਗਾਹ ਦਾ ਦੀ ਕੁੰਜੀ ਹੈ ਖੁੱਲ੍ਹਣ ਦੀ। ਤੇ ਉੱਥੋਂ ਫਿਰ ਜਦੋਂ ਮਨ ਭਿੱਜ ਕੇ ਉਹ ਜਦੋਂ ਉਹਦੇ ਪਿਆਰ ਦੇ ਵਿੱਚ ਉਹ ਜਿਹੜੀ ਅੰਦਰੋਂ ਰੂਹ ਤੋਂ ਜਿਹੜੀ ਅਰਦਾਸ ਨਿਕਲਦੀ ਹੈ, ਉਹ ਫਿਰ ਉਹਦੀ ਦਰਗਾਹ ਦੇ ਵਿੱਚ ਪਹੁੰਚ ਜਾਂਦੀ ਹੈ, ਕਿਉਂਕਿ ਮਨ ਦੀ ਤਾਕੜਾ ਖੁੱਲ੍ਹਣਾ ਹੀ ਸਮਝ ਲੈਣਾ ਵੀ ਉਹਦੀ ਦਰਗਾਹ ਦੀ ਕੁੰਜੀ ਹੈ, ਵੀ ਉਹਦੀ ਦਰਗਾਹ ਦਾ ਜਿਹੜਾ ਦਰਵਾਜ਼ਾ ਹੈ ਪਰਮਾਤਮਾ ਦਾ ਉਹ ਖੁੱਲ੍ਹ ਗਿਆ ਹੈ। ਤਾਂ ਜਿਸ ਦੀ ਅਰਦਾਸ ਪੂਰੀ ਹੁੰਦੀ ਹੈ ਉਹ ਸਮਝ ਲੈਣਾ ਕਿ ਜਦੋਂ ਮਨ ਉਸ ਦੇ ਨਾਲ ਕਨੈਕਟ ਹੋ ਗਿਆ, ਮਨ ਦੇ ਵਿੱਚੋਂ ਸਾਰੇ ਵਹਿਮ ਭਰਮ ਨਿਕਲ ਗਏ, ਤਾਂ ਫਿਰ ਇਨਸਾਨ ਦੀ ਜਿਹੜੀ ਅਰਦਾਸ ਹੈ ਪੂਰੀ ਹੁੰਦੀ ਹੈ ਤੇ ਉਹਦੇ ਨਾਲ ਜਿਹੜੀ ਹੈ ਪ੍ਰੀਤ ਪੈਂਦੀ ਹੈ, ਉਹਦੇ ਨਾਲ ਪਿਆਰ ਪੈਂਦਾ ਹੈ ਪਰਮਾਤਮਾ ਦੇ ਨਾਲ। ਤਾਂ ਇਹ ਹੈ ਅਰਦਾਸ। ਹੁਣ ਗੱਲ ਆ ਗਈ ਵੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਵੀ ਵੀ ਹੁਣ ਅਰਦਾਸ ਦੇ ਵਿੱਚ ਭਾਵਨਾ ਕਿਹੋ ਜਿਹੀ ਹੋਣੀ ਚਾਹੀਦੀ ਹੈ। ਤਾਂ ਇਹ ਜਦੋਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਸ਼ੇਖ ਬ੍ਰਹਮ ਦੇ ਨਾਲ ਜਦੋਂ ਸੰਵਾਦ ਕੀਤਾ ਤਾਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਜਿਹੜਾ ਫੁਹਾਰੇ ਦਾ ਪਾਣੀ ਹੈ ਨਾ, ਜਿੰਨਾ ਨੀਵਾਂ ਡਿੱਗਦਾ ਹੈ ਉਹ ਉਨੀ ਉੱਚੀ ਉਹ ਹੁੰਦਾ ਹੈ। ਭਾਵ ਕਹਿਣ ਦਾ ਭਾਵ, ਜਿੰਨੀ ਜ਼ਿਆਦਾ ਨਿਮਰਤਾ ਸਾਡੇ ਅੰਦਰ ਹੋਊਗੀ, ਉਨੀ ਜ਼ਿਆਦਾ ਉਹ ਉਹਦੀ ਦਰਗਾਹ ਦੇ ਵਿੱਚ ਉੱਚਾ ਹੁੰਦਾ ਜਾਊਗਾ, ਉਹ ਉਹਦੀ ਨਜ਼ਰ ਦੇ ਵਿੱਚ ਉੱਚਾ ਹੁੰਦਾ ਜਾਊਗਾ। ਜਿੰਨੀ ਜ਼ਿਆਦਾ ਨਿਮਰਤਾ ਹੋਊਗੀ, ਜਿਵੇਂ ਫੁਹਾਰੇ ਦਾ ਪਾਣੀ ਜਿੰਨਾ ਉੱਤੇ ਤੋਂ ਡਿੱਗੇਗਾ ਡਿੱਗੇਗਾ, ਜਿੰਨਾ ਨੀਵਾਂ ਡਿੱਗਦਾ ਹੈ ਉਹ ਉਨਾ ਹੀ ਉੱਚਾ ਪਹਿਲਾਂ ਜਾਂਦਾ ਹੈ। ਤਾਂ ਜਿੰਨਾ ਨੀਵਾਂ ਹੁੰਦੇ ਜਾਵਾਂਗੇ ਅਸੀਂ ਨਿਮਰਤਾ ਦੇ ਨਾਲ, ਉਨਾ ਹੀ ਅਸੀਂ ਉਹਦੇ ਪਿਆਰ ਵਿੱਚ ਉੱਚੇ ਹੁੰਦੇ ਜਾਵਾਂਗੇ। ਤਾਂ ਇੱਥੇ ਨਿਮਰਤਾ ਹੋਣੀ ਬਹੁਤ ਜ਼ਰੂਰੀ ਹੈ ਤੇ ਜਿੰਨੀ ਨਿਮਰਤਾ ਹੋਵੇਗੀ ਉਨਾ ਹੀ ਉਹਦੇ ਨਾਲ ਪਿਆਰ ਸਾਡਾ ਵੱਧਦਾ ਜਾਊਗਾ। ਜਦੋਂ ਮੈਂ ਆਪਣੇ ਆਪ ਚੋਂ ਨਿਕਲ ਗਈ। ਹੁਣ ਗੱਲ ਆ ਗਈ ਸਿਦਕ ਦੀ। ਸਿਦਕ ਕੀ ਹੈ? ਭਰੋਸਾ। ਹੁਣ ਭਰੋਸਾ ਕਿਹੋ ਜਿਹਾ ਹੋਣਾ ਚਾਹੀਦਾ ਹੈ? ਤਾਂ ਭਰੋਸਾ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਅਹ ਸਾਖੀ ਹੁੰਦੀ ਹੈ ਇੱਕ, ਤਾਂ ਜਦੋਂ ਸੁਲਣੀ ਖਾਨ ਜਿਹੜਾ ਪਠਾਨ ਸੀ, ਉਹ ਜਦੋਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਤੇ ਆਪਣੀ ਫੌਜ ਲੈ ਕੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਤੇ ਚੜ੍ਹਾਅ ਕਰਨ ਲੱਗ ਗਿਆ, ਤਾਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਕੋਲ ਬੈਠੀ ਜਿੰਨੀ ਵੀ ਸੰਗਤ ਸੀ, ਜਦੋਂ ਉਹਨਾਂ ਨੇ ਸੁਣਿਆ ਤਾਂ ਉਹ ਚਿੰਤਾ ਦੇ ਵਿੱਚ ਹੋ ਗਈ ਸੰਗਤ। ਹੁਣ ਕੁਝ ਨੇ ਕਿਹਾ ਵੀ ਬਾਦਸ਼ਾਹ ਨੂੰ ਚਿੱਠੀ ਲਿਖੋ ਤੇ ਕੁਝ ਨੇ ਕਿਹਾ ਵੀ ਆਪਾਂ ਕੁਝ ਉਪਾਅ ਕਰੀਏ ਇਸ ਤੋਂ ਬਚਣ ਦਾ। ਤਾਂ ਉੱਥੇ ਫਿਰ ਇੱਕ ਸ਼ਬਦ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਉਚਾਰਿਆ ਤੇ ਉਹ ਸ਼ਬਦ ਹੈ ਜਿਹੜਾ ਇਸ ਸਾਖੀ ਨੂੰ ਵੀ ਦਰਸਾਉਂਦਾ ਹੈ ਵੀ ਕਹਿੰਦੇ, ਪ੍ਰਥਮੇ ਮਤਾ ਜੀ ਪੱਤਰੀ ਚਲਾਵੋ, ਦੂਤੀਏ ਮਤਾ ਦੋਏ ਮਾਨੁਖ ਪਹਚਾਵੋ, ਤੀਤਰੀਏ ਮਤਾ ਕਿਛ ਕਰੋ ਉਪਾਇਆ। ਤਾਂ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਹਨ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਤਾਂ ਹੁਣ ਇੱਥੇ ਕਹਿੰਦੇ ਆ ਵੀ ਕਿਸੇ ਨੇ ਕਿਹਾ ਵੀ ਪੱਤਰ ਲਿਖ ਕੇ ਬਾਦਸ਼ਾਹ ਨੂੰ ਭੇਜੋ ਵੀ ਉਹ ਕਿਉਂ ਚੜ੍ਹਾਈ ਕਰ ਰਿਹਾ ਹੈ। ਕਿਸੇ ਨੇ ਕਿਹਾ ਵੀ ਦੋ ਬੰਦੇ ਭੇਜ ਦਈਏ, ਉਹਦੇ ਨਾਲ ਸੁਲ੍ਹਾ ਹੋ ਜਾਵੇ, ਜਿਹੜਾ ਪਠਾਨ ਫੌਜ ਦੀ ਚੜ੍ਹਾਅ ਕਰਕੇ ਆਇਆ ਸੀ। ਤੇ ਕਿਸੇ ਨੇ ਕਿਹਾ ਵੀ ਆਪਾਂ ਕੁਛ ਇਸ ਤੋਂ ਬਚਣ ਦੇ ਲਈ ਉਪਾਅ ਕਰੀਏ। ਤਾਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ, ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ। ਤਾਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ, ਮੈਂ ਸਾਰੀਆਂ ਚੀਜ਼ਾਂ ਇਹਨਾਂ ਚੀਜ਼ਾਂ ਨੂੰ ਛੱਡ ਕੇ, ਵੀ ਪੱਤਰ ਲਿਖੀਏ, ਉਹ ਲਿਖੀਏ, ਇਹ ਚੀਜ਼ਾਂ ਛੱਡ ਕੇ ਇੱਕ ਉਹਦੇ ਚਰਨਾਂ 'ਚ ਅਰਦਾਸ ਕਰ ਲਈ, ਉਹਨੂੰ ਧਿਆ ਲਿਆ, ਕਿਉਂਕਿ ਉਹਨੂੰ ਸਭ ਤੋਂ ਨੇੜੇ ਸਮਝਿਆ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਪਰਮਾਤਮਾ ਨੂੰ ਤੇ ਉਸ ਨੂੰ ਧਿਆਇਆ। ਤਾਂ ਇੱਥੋਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਹਨ ਵੀ ਸਾਰੀਆਂ ਜਿਹੜੀਆਂ ਸ਼ੰਕਾਵਾਂ ਹੈ ਉਹ ਛੱਡ ਦਿਓ ਤੇ ਗੁਰੂ ਪਰਮਾਤਮਾ ਨੂੰ ਧਿਆਓ, ਵਾਹਿਗੁਰੂ ਦੇ ਚਰਨ ਫੜ ਲਓ, ਚਿੰਤਾ ਕਰਨ ਦੀ ਲੋੜ ਨਹੀਂ। ਹੁਣ ਜਦੋਂ ਸਾਡੇ ਅੰਦਰ ਸ਼ੰਕਾ ਪੈਦਾ ਹੋ ਜਾਂਦੀ ਹੈ ਵੀ ਅਸੀਂ ਗੁਰੂ ਦੇ ਚਰਨਾਂ 'ਚ ਅਸੀਂ ਅਰਦਾਸ ਬੇਨਤੀ ਕੀਤੀ ਤੇ ਹੁਣ ਸਾਡੀ ਅਰਦਾਸ ਪਤਾ ਨਹੀਂ ਪੂਰੀ ਹੋਊਗੀ ਜਾਂ ਨਹੀਂ ਹੋਊਗੀ। ਹੁਣ ਜਦੋਂ ਇਹ ਗੱਲ ਆ ਜਾਂਦੀ ਹੈ ਤਾਂ ਬੜੀ ਦੁਵਿਧਾ ਹੋ ਜਾਂਦੀ ਹੈ, ਤੇ ਜਦੋਂ ਜਿਹੜਾ ਇਨਸਾਨ ਦੁਵਿਧਾ 'ਚ ਪੈ ਗਿਆ ਉਹ ਸਮਝ ਲਓ ਫਿਰ ਉੱਥੋਂ ਭਰੋਸਾ ਵੀ ਖਤਮ ਹੋ ਗਿਆ, ਉੱਥੋਂ ਫਿਰ ਸਿਦਕ ਹੈ ਜਿਹੜਾ ਉਹ ਖਤਮ ਹੋ ਗਿਆ। ਤਾਂ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਕਹਿੰਦੇ ਹਨ ਕਹਿੰਦੇ ਹਨ ਸਹਿਸੇ ਜਿਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹਿਓ ਚਿਤ ਲਾਏ। ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਹ ਜਿਹੜਾ ਮਨ ਮਲੀਨ ਹੋਇਆ ਹੈ, ਇਹਦੇ ਵਿੱਚ ਜਿਹੜੀ ਸ਼ੰਕਾ ਹੈ, ਇਸ ਦਾ ਨਿਵਾਰਨ ਤੂੰ ਕਰਨ ਦੇ ਲਈ ਤੂੰ ਸ਼ਬਦ ਦੇ ਨਾਲ ਜੁੜ ਜਾ ਤੇ ਉਹਦੇ ਪਰਮਾਤਮਾ ਨਾਲ ਤੇਰਾ ਚਿੱਤ ਹੈ ਜਿਹੜਾ ਉਹ ਲੱਗ ਜਾਊਗਾ। ਤਾਂ ਜਿਹੜਾ ਆਪਣਾ ਮਨ ਹੈ, ਜਿੱਥੋਂ ਤੂੰ ਜਿਹੜੀ ਸ਼ੰਕਾ ਹੈ ਜਿਹੜੀ ਤੇਰੇ ਅੰਦਰ ਪੈਦਾ ਹੋਈ ਹੈ, ਉਹ ਸ਼ਬਦ ਦੇ ਨਾਲ ਜੁੜ ਕੇ ਉਹ ਤੇਰੀ ਸ਼ੰਕਾ ਹੈ ਜਿਹੜੀ ਉਹ ਦੂਰ ਹੋ ਜਾਊਗੀ। ਤੇ ਇੱਕ ਅਰਦਾਸ ਰੋਜ਼ ਕਰ ਕਿ ਵਾਹਿਗੁਰੂ, ਮੈਂ ਜਦੋਂ ਅਰਦਾਸ ਕਰਦਾ ਤਾਂ ਮੇਰੇ ਅੰਦਰ ਇਹ ਸ਼ੰਕਾ ਪੈਦਾ ਹੋ ਜਾਂਦੀ ਹੈ ਵੀ ਪਤਾ ਨਹੀਂ ਅਰਦਾਸ ਪੂਰੀ ਹੋਊਗੀ ਜਾਂ ਨਹੀਂ ਹੋਊਗੀ। ਤਾਂ ਉਸ ਟਾਈਮ ਇਹ ਵੀ ਅਰਦਾਸ ਕਰ ਕਿ ਵਾਹਿਗੁਰੂ, ਇਸ ਸ਼ੰਕਾ ਨੂੰ ਜਿਹੜਾ ਹੈ, ਇਹ ਜਿਹੜਾ ਵਹਿਮ ਹੈ ਜਿਹੜਾ ਮੇਰਾ ਭਰੋਸਾ ਤੋੜ ਰਹੀ ਹੈ, ਇਸ ਸ਼ੰਕਾ ਨੂੰ, ਇਸ ਸ਼ੱਕ ਨੂੰ ਪਰਮਾਤਮਾ ਤੂੰ ਆਪ ਦੂਰ ਕਰ ਤਾਂ ਜੋ ਮੈਂ ਪੂਰਨ ਰੂਪ ਨਾਲ ਤੇਰੇ ਨਾਲ ਜੁੜ ਜਾਵਾਂ। ਕਿਉਂਕਿ ਇਹ ਜਿਹੜਾ ਸ਼ੰਕਾ ਹੈ, ਇਹ ਵਹਿਮ ਹੈ ਜਿਹੜਾ, ਇਹ ਜਿਹੜਾ ਮੇਰਾ ਭਰੋਸਾ ਤੋੜ ਰਿਹਾ ਹੈ, ਇਹ ਮੈਨੂੰ ਤੇਰੇ ਨਾਲ ਜੁੜਨ ਨਹੀਂ ਦੇ ਰਿਹਾ, ਤੇ ਇਹਦਾ ਨਿਵਾਰਨ ਵੀ ਤੁਸੀਂ ਪਰਮਾਤਮਾ ਆਪ ਕਰੋ। ਤਾਂ ਗੁਰੂ ਆਪ ਬਾਂਹ ਫੜਨਗੇ ਤੇ ਗੁਰੂ ਆਪ ਤੁਹਾਨੂੰ ਜਿਹੜੇ ਹੈ ਆਪਣੇ ਚਰਨਾਂ ਨਾਲ ਜੋੜ ਲੈਣਗੇ। ਤੇ ਜਦੋਂ ਇਹ ਸ਼ੰਕਾ, ਸ਼ੱਕ ਹੈ ਜਿਹੜਾ, ਇਹ ਜਿਹੜੀ ਦੁਵਿਧਾ ਹੈ ਵੀ ਪਤਾ ਨਹੀਂ ਅਰਦਾਸ ਪੂਰੀ ਹੋਊ ਜਾਂ ਨਾ ਹੋਊ, ਇਹ ਜਦੋਂ ਵਹਿਮ ਨਿਕਲ ਗਿਆ ਤਾਂ ਸਮਝ ਲੈਣਾ ਫਿਰ ਉਹ ਇਨਸਾਨ ਪੂਰਨ ਰੂਪ ਦੇ ਵਿੱਚ ਪਰਮਾਤਮਾ ਨਾਲ ਜੁੜ ਜਾਂਦਾ ਹੈ, ਮਨ ਜੁੜ ਜਾਂਦਾ ਹੈ। ਤਾਂ ਫਿਰ ਉੱਥੋਂ ਜਿਹੜੀ ਆਵਾਜ਼, ਉੱਥੋਂ ਜਿਹੜੀ ਪ੍ਰੀਤ ਪੈਂਦੀ ਹੈ, ਉਹ ਫਿਰ ਉਹਦੀ ਦਰਗਾਹ ਦੇ ਵਿੱਚ ਪ੍ਰਵਾਨ ਹੁੰਦੀ ਹੈ। ਤਾਂ ਇਸ ਕਰਕੇ ਜਿੱਥੇ ਵੀ ਕਿਤੇ ਸਾਨੂੰ ਅਰਦਾਸ ਕਰਦਿਆਂ ਸ਼ੰਕਾ ਹੋਵੇ, ਅਸੀਂ ਇੱਧਰ ਉੱਧਰ ਭਰੋਸਾ ਨਹੀਂ ਕਰਨਾ ਤੇ ਸਭ ਤੋਂ ਵੱਡਾ ਜਿਹੜਾ ਆਤਮ ਸਮਰਪਣ ਕਰਨਾ ਹੈ, ਉਹ ਕਰਨਾ ਹੈ ਵੀ ਮੇਰੇ ਵਿੱਚ ਕੋਈ ਬਲ ਨਹੀਂ ਹੈ, ਮੇਰੇ ਵਿੱਚ ਕੋਈ ਇਹੋ ਜਿਹੀ ਤਾਕਤ ਨਹੀਂ। ਜਿੰਨਾ ਚਿਰ ਇਹ ਸਾਡੇ ਅੰਦਰ ਰਹੂਗਾ ਵੀ ਮੇਰੇ ਅੰਦਰ ਕੋਈ ਤਾਕਤ ਹੈ, ਮੈਂ ਇਸ ਤਰ੍ਹਾਂ ਬਚ ਜਾਊਂਗਾ, ਮੈਂ ਇਸ ਮੁਸੀਬਤ ਤੋਂ ਬਚ ਜਾਊਂਗਾ, ਮੈਂ ਇਸ ਤਰ੍ਹਾਂ ਕਰ ਦੂੰਗਾ, ਓਨਾ ਚਿਰ ਅਸੀਂ ਪਰਮਾਤਮਾ ਨਾਲ ਨਹੀਂ ਜੁੜ ਸਕਦੇ। ਜਦੋਂ ਅਸੀਂ ਪੂਰਨ ਤੌਰ ਤੇ ਆਪਣੇ ਆਪ ਨੂੰ ਸਮਝ ਲਿਆ ਵੀ ਮੈਂ ਕੁਝ ਨਹੀਂ ਕਰ ਸਕਦਾ, ਮੈਂ ਉਹਦੀ ਆਗਿਆ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਇਹ ਸਾਨੂੰ ਸਭ ਨੂੰ ਪਤਾ ਹੈ, ਪਰ ਫਿਰ ਵੀ ਅਸੀਂ ਜ਼ੋਰ ਮਾਰਦੇ ਹਾਂ ਵੀ ਪੱਤਾ ਅਸੀਂ ਆਪ ਹਿਲਾਈਏ, ਆਪ ਨਹੀਂ ਹਿਲਦਾ। ਤਾਂ ਉਹਦੇ ਅੱਗੇ ਅਰਦਾਸ ਬੇਨਤੀ ਕਰਕੇ ਜਦੋਂ ਤੁਰਾਂਗੇ ਤਾਂ ਫਿਰ ਜੋ ਕਾਰਜ ਹੋਣਗੇ ਉਹ ਉਸਨੂੰ ਖੁਸ਼ੀ ਹੋਊਗੀ ਤੇ ਸਾਨੂੰ ਵੀ ਉਹਦੀ ਖੁਸ਼ੀ ਵਿੱਚ ਖੁਸ਼ੀ ਮਿਲੂਗੀ। ਤੇ ਪਰਮਾਤਮਾ ਕੋਲੋਂ ਇਹ ਮੰਗੀਏ, ਵਾਹਿਗੁਰੂ ਮੈਨੂੰ ਮੰਗਣ ਦੀ ਵੀ ਜਾਚ ਨਹੀਂ ਤੇ ਮੰਗਣਾ ਮੈਨੂੰ ਸਿਖਾ ਦੇ ਜਿਸ ਦੇ ਵਿੱਚ ਤੇਰੀ ਰਜ਼ਾ ਹੋਵੇ, ਤੇਰੀ ਰਜ਼ਾ ਦੇ ਵਿੱਚ ਮੈਨੂੰ ਖੁਸ਼ ਰਹਿਣਾ ਆ ਜੇ। ਪਰਮਾਤਮਾ ਮੈਨੂੰ ਉਹ ਚੀਜ਼ ਮੰਗਣ ਸਿਖਾ ਦੇ ਕਿਉਂਕਿ ਮੈਨੂੰ ਮੰਗਣਾ ਵੀ ਨਹੀਂ ਆਉਂਦਾ ਤੇਰੇ ਕੋਲੋਂ। ਤੇ ਜੋ ਉਹ ਦੇ ਰਿਹਾ ਹੈ ਉਹ ਸਾਡੇ ਲਈ ਖੁਸ਼ ਹੈ, ਖੁਸ਼ੀ ਹੈ, ਉਸ ਨੂੰ ਅਸੀਂ ਪ੍ਰਵਾਨ ਕਰਨਾ ਚਾਹੀਦਾ ਹੈ। ਤੇ ਜੋ ਉਹ ਨਹੀਂ ਦੇ ਰਿਹਾ, ਸਮਝ ਲੈਣਾ ਉਹ ਸਾਡੇ ਵਾਸਤੇ ਸਹੀ ਨਹੀਂ ਸੀ। ਤਾਂ ਜੇ ਸਾਡੇ ਮਨ ਦੇ ਅੰਦਰ ਕੋਈ ਸ਼ੰਕਾ ਪੈਦਾ ਹੁੰਦੀ ਹੈ ਅਰਦਾਸ ਦੇ ਪ੍ਰਤੀ, ਤਾਂ ਅਸੀਂ ਉਸ ਦੇ ਨਾਲ ਪਹਿਲਾਂ ਪ੍ਰੀਤ ਪਾਈਏ, ਫਿਰ ਕੁਛ ਮੰਗੀਏ, ਫਿਰ ਉਹ ਸਭ ਕੁਝ ਮਿਲ ਜਾਣਾ ਹੈ। ਤੇ ਉਹ ਮੰਗੀਏ ਜੋ ਉਸ ਨੂੰ ਪ੍ਰਵਾਨ ਹੋਵੇ। ਕਹਿਣ ਦਾ ਭਾਵ ਉਹਦੀ ਰਜ਼ਾ ਵਿੱਚ ਖੁਸ਼ ਰਹਿਣਾ ਮੰਗੀਏ। ਵਾਹਿਗੁਰੂ ਕਿ ਸਾਨੂੰ ਉਹ ਮੰਗਣਾ ਸਿਖਾ ਦੇ ਜੋ ਤੇਰੀ ਤੇਰੀ ਰਜ਼ਾ ਵਿੱਚ ਹੋਵੇ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। ਜੇ ਕੋਈ ਸ਼ਬਦ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਅਣਜਾਣ ਜਿਹੇ ਬੱਚੇ ਸਮਝ ਕੇ ਮੁਆਫ ਕਰਨਾ। ਆਪ ਸੰਗਤ ਜੀ ਮਿਹਰ ਕਰਨਾ, ਸੁਮੱਤ ਬਖਸ਼ਿਸ਼ ਕਰਨਾ, ਦਾਸ ਦੀ ਵੀ ਅਰਦਾਸ ਬੇਨਤੀ ਕਰਨਾ ਕਿ ਅਰਦਾਸ ਬੇਨਤੀ ਕਰਨਾ ਕਿ ਵਾਹਿਗੁਰੂ ਸੁਮੱਤ ਬਖਸ਼ੇ ਜੋ ਇਹ ਸੇਵਾ ਨਿਭਾਉਂਦੇ ਰਹੀਏ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।